I have my doubts ਕਿ ਅਕਾਲੀ ਦਲ ਵਾਂਗੂ ਇਹ ਵੀ ਬੀਜੇਪੀ ਦੇ ਰਾਸ਼ਟਰਪਤੀ ਦੇ ਉਮੀਦਵਾਰ ਦੀ ਹਮਾਇਤ ਕਰਨਗੇ। ਹੋ ਸਕਦਾ ਨਾ ਕਰਨ, ਮੈਨੂੰ ਨਹੀਂ ਕਹਿ ਮੈਂ ਨਹੀਂ ਕਹਿ ਸਕਦਾ, ਲੇਕਿਨ ਜਿਹੜੇ ਇਹਨਾਂ ਦੇ ਤੇਵਰ ਨੇ, ਉਹ ਡੈਫੀਨੇਟਲੀ ਪ੍ਰੋ ਬੀਜੇਪੀ ਨੇ। ਦੇਖੋ, ਬੁਲਡੋਜ਼ਰ ਪੋਲਿਟਿਕਸ ਕੀਤੀ ਬੀਜੇਪੀ ਨੇ। ਕੇਜਰੀਵਾਲ Delhi 'ਚ ਬੈਠਾ, ਉੱਥੇ ਬੁਲਡੋਜ਼ਰ ਚੱਲਿਆ, ਇੱਕ ਸ਼ਬਦ ਅੱਛੀ ਤਰ੍ਹਾਂ ਨਾਲ ਨਹੀਂ ਕੱਢਿਆ। ਪ੍ਰਯਾਗਰਾਜ ਵਿੱਚ ਉਸ ਇੱਕ ਬੰਦੇ ਨੂੰ ਟਾਰਗੇਟ ਕਰਕੇ ਅੱਜ ਨੋਟਿਸ ਦਿੱਤਾ, ਸਵੇਰੇ ਘਰ ਢਾਹ ਦਿੱਤਾ ਬੁਲਡੋਜ਼ਰ ਨਾਲ। ਕੇਜਰੀਵਾਲ ਸਾਹਿਬ ਉੱਥੇ ਵੀ ਨਹੀਂ ਬੋਲੇ। He is pursuing a soft Hindutva line for sure. ਇਸ ਕਰਕੇ ਪੰਜਾਬ ਦੇ ਵਿੱਚ ਵੀ ਇਹ ਡਰਦੇ। ਦੂਸਰਾ ਮੁੱਦਾ ਮੱਤੇਵਾੜੇ ਜੰਗਲ ਦਾ। ਹੈਦਰ ਜੰਗਲ, ਮੱਤੇਵਾੜਾ ਜੰਗਲ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਇਸ਼ੂ ਆ। ਜਿਹੜੇ ਐਨਵਾਇਰਮੈਂਟਲਿਸਟ ਆ ਪੰਜਾਬ ਦੇ, ਜਿਹੜੇ ਚਿੰਤਿਤ ਲੋਕ ਨੇ, ਜਿਹੜੇ ਚਾਹੁੰਦੇ ਨੇ ਕਿ ਗ੍ਰੀਨ ਬੈਲਟ ਖਤਮ ਨਾ ਹੋਵੇ, ਦਰਿਆ ਪੋਲਿਊਟ ਨਾ ਹੋਵੇ, ਕਿਉਂਕਿ ਮੱਤੇਵਾੜੇ ਦਾ ਜੰਗਲ ਜਿਹੜਾ, ਇਹਦੀ ਲੋਕੇਸ਼ਨ ਰਾਹੋਂ ਦੇ ਦਰਿਆ ਦੇ ਉੱਤੇ ਆ, ਸਤਲੁਜ ਦੇ। ਔਰ ਉੱਥੇ ਇਹਨਾਂ ਨੇ ਜਿਹੜਾ ਟੈਕਸਟਾਈਲ ਪਾਰਕ, ਪਿਛਲੀ ਸਰਕਾਰ ਨੇ ਟੈਕਸਟਾਈਲ ਪਾਰਕ ਵਾਸਤੇ ਸੇਖੋਵਾਲ ਪਿੰਡ, ਉਹਦੀ ਚਾਰ ਸੌ ਏਕੜ ਜ਼ਮੀਨ ਐਕਵਾਇਰ ਕੀਤੀ ਆ। ਨੱਬੇ ਪਰਸੈਂਟ ਪਿੰਡ ਵਾਲਿਆਂ ਨੇ ਜਿਹੜਾ ਆਮ ਇਜਲਾਸ ਵਿੱਚ ਖੜੇ ਹੋ ਕੇ ਉਹਦਾ ਵਿਰੋਧ ਕੀਤਾ, ਧੱਕੇ ਨਾਲ ਉਹ ਜ਼ਮੀਨ ਐਕਵਾਇਰ ਕਰਤੀ। ਤੇ ਉਦਣ ਵਿਧਾਨ ਸਭਾ 'ਚ ਮੈਂ ਹੈਰਾਨ ਹੈ ਕਿ ਭਗਵੰਤ ਸਿੰਘ ਮਾਨ ਤਿਆਰੀ ਕਰਕੇ ਨਹੀਂ ਆਉਂਦੇ ਚੰਗੀ ਤਰ੍ਹਾਂ ਦੇ ਨਾਲ, ਔਰ ਸਿਰਫ ਬੋਲਣ ਹੀ ਆਉਂਦੇ ਨੇ, ਸੁਣਨ ਵੀ ਨਹੀਂ ਆਉਂਦੇ। ਤੁਸੀਂ ਸਾਰਿਆਂ ਨੇ ਮੀਡੀਆ ਗੈਲਰੀ 'ਚੋਂ ਅੱਛੀ ਤਰ੍ਹਾਂ ਦੇਖਿਆ। ਇੱਕ ਇਹਨਾਂ ਦੇ ਐਮਐਲਏ ਨੇ, ਸ਼ਾਇਦ ਕੋਈ ਲੁਧਿਆਣੇ ਦਾ ਐਮਐਲਏ ਸੀਗਾ, ਉਹਨੇ ਇੱਕ ਕਾਲ ਅਟੈਂਸ਼ਨ ਮੋਸ਼ਨ ਲਾਇਆ ਸੀਗਾ ਕਿ ਮੱਤੇਵਾੜਾ ਸੇਖੋਵਾਲ ਪਿੰਡ ਵਿੱਚ ਕਦ ਤੱਕ ਇੰਡਸਟਰੀ ਲਾਈ ਜਾਵੇਗੀ, ਕਦ ਤੱਕ ਇੰਡਸਟਰੀ ਲਾਈ ਜਾਵੇਗੀ? ਤਾਂ ਖੜੇ ਹੋ ਕੇ ਮੁੱਖ ਮੰਤਰੀ ਸਾਹਿਬ ਨੇ ਜੋ ਬਾਬੂਆ ਨੇ ਲਿਖ ਕੇ ਭੇਜਿਆ ਸੀ, ਇਹਦੀ ਵੀ ਐਨਓਸੀ ਦੇ ਦਿੱਤੀ ਆ, ਇਹ ਵੀ ਮਨਜ਼ੂਰੀ ਮਿਲ ਗਈ ਆ, ਆ ਵੀ ਕੰਮ ਕਰਤਾ ਵਾ, ਤੇ ਬਹੁਤ ਜਲਦ ਜਿਹੜਾ ਹੈ ਉੱਥੇ ਇੰਡਸਟਰੀ ਲਾਈ ਜਾਵੇਗੀ। ਔਰ ਇਹਦੇ ਮੁਤਲਕ ਇਹੀ ਮਾਨ ਸਾਹਿਬ ਮੱਤੇਵਾੜਾ ਜਾ ਕੇ ਤੇ ਉਹਦਾ ਐਡਾ ਡਟਵਾਂ ਵਿਰੋਧ ਕੀਤਾ, ਐਡਾ ਡਟਵਾਂ ਕਿ ਕੈਪਟਨ ਨੂੰ ਪੰਜਾਹ ਗਾਲਾਂ ਕੱਢੀਆਂ ਨਾਲ ਤੇ ਕਹਿ ਦਿੱਤਾ ਕਿ ਜੀ ਇਹ ਸਾਡਾ ਵਾਤਾਵਰਣ ਤਬਾਹ ਕਰਨ ਲੱਗੇ, ਸਾਡਾ ਦਰਿਆ ਤਬਾਹ ਕਰਨ ਲੱਗੇ, ਇਹਨੂੰ ਬੁੱਢਾ ਨਾਲਾ ਬਣਾ ਦੇਣਗੇ। ਇੱਥੇ ਹੀ ਬਸ ਨਹੀਂ, ਸਰਦਾਰ ਕੁਲਤਾਰ ਸਿੰਘ ਸੰਧਵਾਂ ਉਹ ਵੀ ਗਏ ਮੌਕੇ ਤੇ, ਬੀਬੀ ਸਰਬਜੀਤ ਕੌਰ ਮਾਣੂਕੇ ਉਹ ਵੀ ਗਈ ਮੌਕੇ ਤੇ। ਸਾਰੀ ਆਮ ਆਦਮੀ ਪਾਰਟੀ ਨੇ ਮੱਤੇਵਾੜਾ, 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 ਇੱਥੇ ਇੰਡਸਟਰੀਅਲ ਪਾਰਕ ਨਹੀਂ ਬਣਨ ਦਿਆਂਗੇ। ਤਿੰਨ ਮਹੀਨਿਆਂ ਦੀ ਸਰਕਾਰ 'ਚ ਹੁਣ ਇਹ ਕਹਿੰਦੇ ਅਸੀਂ ਬਣਾਵਾਂਗੇ, ਉੱਥੇ ਟੈਕਸਟਾਈਲ ਪਾਰਕ ਵੀ ਬਣਾਵਾਂਗੇ, ਡਾਈਂਗ ਯੂਨਿਟਸ ਵੀ ਲਾਵਾਂਗੇ, ਅਸੀਂ ਪੋਲਿਊਟ ਵੀ ਕਰਾਂਗੇ, ਜੰਗਲ ਵੀ ਵੱਢਾਂਗੇ। ਆਹ ਬਦਲਾਅ ਪੰਜਾਬ ਦੇ ਲੋਕ ਭਾਲ ਰਹੇ ਸੀਗੇ। ਹਾਂ, ਸਪੀਕਰ ਸਾਹਿਬ ਦਾ ਵਰਣਨਯੋਗ ਹੈ ਕਿ ਜਦੋਂ ਮੱਤੇਵਾੜੇ ਦਾ ਸਵਾਲ ਆਇਆ, ਜਦੋਂ ਕਿਸੇ ਨੂੰ ਸਮਝ ਨਹੀਂ ਆਈ, ਅਸੀਂ ਸਮਝ ਅਸੀਂ ਖੜੇ ਹੋ ਕੇ ਪੁਆਇੰਟ ਆਊਟ ਕੀਤਾ, ਤਾਂ ਫਿਰ ਸਪੀਕਰ ਨੇ ਕਿਹਾ ਕਿ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਇਹ ਤਾਂ ਮਸਲਾ ਮੇਰੇ ਵੀ ਬੜਾ ਦਿਲ ਦੇ ਕਰੀਬ ਆ। ਇਹ ਟਿੱਪਣੀ ਸਪੀਕਰ ਸਾਹਿਬ ਦੀ ਵਿਧਾਨ ਸਭਾ ਦੇ ਔਨ ਰਿਕਾਰਡ ਆ। ਪਰ ਹੁਣ ਦੇਖਣਾ ਵਾ ਕਿ ਕੀ ਇਹ ਸਰਕਾਰ ਜਿਹੜੇ ਆਪਣੇ ਵਿਰੋਧੀ ਧਿਰ ਵਿੱਚ ਰਹਿੰਦਿਆਂ ਕੰਮ ਉਲਟ ਬੋਲਦੀ ਸੀ ਇਸ ਸਾਰੇ ਐਨਵਾਇਰਮੈਂਟ ਦੇ ਮੱਤੇਵਾੜਾ ਦੇ ਮੁੱਦੇ ਤੇ, ਕਿ ਉਹਦੇ ਤੇ ਪਹਿਰਾ ਦਿੰਦੇ ਨੇ ਕਿ ਹੁਣ ਵਪਾਰੀਆਂ ਨਾਲ ਰਲ ਕੇ, ਇੰਡਸਟਰੀਆਂ ਨਾਲ ਰਲ ਕੇ industrial park, textile park, pharmaceutical industry ਦੀ ਖਬਰਾਂ ਆ ਰਹੀਆਂ ਨੇ ਦਵਾਈਆਂ ਦੀ। ਤੁਸੀਂ ਅੰਦਾਜ਼ਾ ਲਾ ਲਓ ਜੇ ਸਤਲੁਜ ਦੇ ਕੰਢੇ ਦੇ ਉੱਤੇ ਦਵਾਈਆਂ ਦੀਆਂ ਫੈਕਟਰੀਆਂ ਲੱਗ ਗਈਆਂ, ਬੁੱਢੇ ਨਾਲੋਂ ਵੀ ਜ਼ਿਆਦਾ ਭੈੜਾ ਇੱਥੋਂ ਸ਼ੁਰੂ ਹੋ ਜੂ ਰਾਹੋਂ ਤੋਂ ਦਰਿਆ ਸਤਲੁਜ ਦਾ। ਇਹੀ ਪੀਣਾ ਮਾਲਵੇ ਦੇ ਲੋਕ ਸਾਰੇ ਜਿਹੜਾ ਪੀਣ ਵਾਲਾ ਪਾਣੀ ਇਸਤੇਮਾਲ ਕਰਦੇ ਨੇ। ਇਹ ਦੋ ਇੰਪੋਰਟੈਂਟ, ਮੈਂ ਬਹੁਤ ਇੰਪੋਰਟੈਂਟ ਇਸ਼ੂਜ਼ ਜਿਹੜੇ ਸੀਗੇ ਇਹ ਫਲੈਗ ਕਰਨੇ ਸੀ ਤੁਹਾਡੇ ਨਾਲ। ਔਰ ਮੈਂ ਇੱਕ ਮਿੰਟ, ਇੱਕ ਮਿੰਟ, ਕੱਲ ਮੈਂ ਮੱਤੇਵਾੜਾ ਸਪੌਟ ਤੇ ਜਾ ਰਿਹਾ ਹਾਂ। ਮੈਂ ਕਿਹਾ ਇੱਕ ਮਿੰਟ ਯਾਰ, let me complete. ਕੱਲ ਮੈਂ ਲਗਭਗ ਉੱਥੇ ਦੁਪਹਿਰੇ ਇੱਕ ਵਜੇ I will visit village Sikha Sekhowal, I will visit Haider Jungle, I will visit Mattewara, and ਮੈਂ ਉੱਥੇ ਲੋਕਾਂ ਨੂੰ ਦੇ ਨਾਲ ਖੜ ਕੇ ਉਹਨਾਂ ਦੀ ਸਪੋਰਟ ਕਰਾਂਗੇ ਔਰ ਜਿੰਨੀ ਸਾਡੇ 'ਚ ਜਾਨ ਹੋਊਗੀ ਅਸੀਂ ਮੱਤੇਵਾੜੇ ਦਾ ਜੰਗਲ ਨੂੰ ਉਜਾੜਨ ਨਹੀਂ ਦਿਆਂਗੇ। ਹੁਣ ਦੱਸੋ ਜੀ।
ਵਾਤਾਵਰਨ ਪ੍ਰੇਮੀ ਸੀਚੇਵਾਲ ਸਾਹਿਬ।
ਸੀਚੇਵਾਲ ਸਾਹਿਬ ਦਾ ਮੈਂ ਸੁਣ ਲਿਆ ਬਿਆਨ, ਉਹਨਾਂ ਨੇ ਕਿਹਾ ਕਿ ਇੱਕ ਇੱਕ ਮੁਕੱਦਮਾ ਐਨਜੀਟੀ ਦੇ ਵਿੱਚ ਸਬ ਜੁਡਿਸ ਹੈ। ਇਹ ਸਬ ਜੁਡਿਸ ਨਹੀਂਗਾ। ਜਿਹੜੇ ਵਿਸਲ ਬਲੋਅਰਸ ਨੇ, ਐਕਟਿਵਿਸਟ ਨੇ, ਇਹ ਮੰਨ ਲਓ ਕਿ ਅਸੀਂ ਐਨਜੀਟੀ 'ਚ ਗਏ ਆ, ਸਰਕਾਰ ਐਨਜੀਟੀ 'ਚ ਨਹੀਂ ਗਈ ਔਰ ਐਨਜੀਟੀ ਨੇ ਡੀਸੀ ਲੁਧਿਆਣਾ ਤੋਂ ਪ੍ਰੋਪਰ ਰਿਪੋਰਟ ਮੰਗੀ, ਕਿਤੇ ਰੋਕਿਆ ਨਹੀਂ ਕੁਝ ਵੀ। ਇਸ ਕਰਕੇ ਸੀਚੇਵਾਲ ਸਾਹਿਬ ਨੂੰ ਮੇਰੀ ਪੁਰਜ਼ੋਰ ਬੇਨਤੀ ਕਿ ਤੁਸੀਂ ਰਾਜ ਸਭਾ ਦੇ ਮੈਂਬਰ ਹੋ, ਹੁਣ ਆਮ ਆਦਮੀ ਪਾਰਟੀ ਦੇ ਪਾਰਟੀ ਦੇ ਵੱਲੋਂ ਮੈਂਬਰ ਚੁਣੇ ਗਏ ਹੋ ਉੱਥੇ, ਤੁਹਾਡਾ ਫਰਜ਼ ਭਗਵੰਤ ਮਾਨ ਨੂੰ ਮਿਲ ਕੇ, ਕਿਉਂਕਿ ਤੁਹਾਡੇ ਨਾਲੋਂ ਜ਼ਿਆਦਾ ਵਾਤਾਵਰਣ ਬਾਰੇ ਕੋਈ ਚਿੰਤਾ ਨਹੀਂ ਕਰਦਾ, ਤੁਸੀਂ ਕਾਫੀ ਅੱਛਾ ਯੋਗਦਾਨ ਵਾਤਾਵਰਣ ਵਿੱਚ ਪਾਇਆ ਪਿਛਲੇ ਸਾਲਾਂ 'ਚ। ਤੁਸੀਂ ਭਗਵੰਤ ਮਾਨ ਕੋਲ ਜਾਓ ਸਪੈਸ਼ਲ ਇੱਕ ਅੱਧੇ ਦਿਨ ਦੇ ਵਿੱਚ ਵਿੱਚ, ਮੱਤੇਵਾੜਾ ਵੀ ਜਾਓ ਤੇ ਚੀਫ ਮਿਨਿਸਟਰ ਨੂੰ ਕਹੋ ਕਿ ਰੱਬ ਦਾ ਵਾਸਤਾ ਵਾ, ਹੱਥ ਜੋੜੇ ਕਿ ਸਾਡੇ ਪੰਜਾਬ ਦਾ ਜਿਹੜਾ ਛੇ ਫੀਸਦੀ ਜੰਗਲ ਕਵਰ ਆ, ਜਿਹੜਾ ਪਾਰਟੀਸ਼ਨ ਦੇ ਵੇਲੇ ਬਹੁਤ ਜ਼ਿਆਦਾ ਸੀਗਾ, ਸਿਰਫ ਛੇ ਫੀਸਦੀ ਜੰਗਲ ਕਵਰ ਜਿਹੜਾ ਉਹਨੂੰ ਬਚਾਓ ਔਰ ਰਾਜ ਸਭਾ ਵਿੱਚ ਵੀ ਬੋਲੋ। ਤੇ ਹੁਣ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤਾਈਓ ਅਸੀਂ ਕਹਿੰਦੇ ਸੀ ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ ਮਤ ਬਣਾਓ। ਰਾਘਵ ਚੱਢਾ ਨਹੀਂ ਬੋਲੇਗਾ ਮੱਤੇਵਾੜਾ ਤੇ। ਆ ਸਨੀ ਚੋੜਾ, Sunny Arora, whatever his name is, property dealer Sanjeev Arora, ਇਹ ਕਦੀ ਨਹੀਂ ਬੋਲੇਗਾ। ਲਵਲੀ ਯੂਨੀਵਰਸਿਟੀ ਵਾਲਾ ਬੋਲ ਕੇ ਦਿਖਾਵੇ, ਜੇ ਉਹਦੀ ਯੂਨੀਵਰਸਿਟੀ ਨਾ ਬੰਦ ਕਰ ਦਿੱਤੀ ਈਡੀ ਦਾ ਬੀਜੇਪੀ ਨੇ ਅਗਲੇ ਦਿਨ ਹੀ, ਬੋਲ ਨਹੀਂ ਸਕਦਾ। ਤਾਈਓ ਅਸੀਂ ਟੋਕਦੇ ਸੀ ਕਿ ਰਾਜ ਸਭਾ ਦੇ ਮੈਂਬਰ ਉਹ ਬਣਾਓ ਜਿਹੜੇ ਪੰਜਾਬ ਦੀ ਗੱਲ ਠੋਕ ਵਜਾ ਕੇ ਉੱਥੇ ਰਾਜ ਸਭਾ ਦੇ ਵਿੱਚ ਰੱਖ ਸਕਣ। ਤੇ ਮੈਨੂੰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਤੋਂ ਪੂਰਨ ਉਮੀਦ ਆ ਕਿ ਉਹ ਪਿੱਛੇ ਨਹੀਂ ਹਟਣਗੇ, ਚਾਹੇ ਉਹਨਾਂ ਨੂੰ ਇਸ ਵਾਸਤੇ ਆਪਣੀ ਰਾਜ ਸਭਾ ਦੀ ਸੀਟ ਕਿਉਂ ਨਾ ਛੱਡਣੀ ਪਵੇ, ਇਸ ਪੈਮਾਨੇ ਤੱਕ ਉਹਨਾਂ ਨੂੰ ਲੜਾਈ ਅੱਗੇ ਨਾਲ ਲੈ ਕੇ ਜਾਣੀ ਚਾਹੀਦੀ।
ਤੁਸੀਂ ਕਹਿ ਰਹੇ ਹੋ ਕਿ ਭਗਵੰਤ ਭਗਵੰਤ ਮਾਨ ਕਹਿ ਰਹੇ ਨੇ ਕਿ ਲੋਕਾਂ ਨਾਲ ਸਹਿਮਤੀ ਲੈ ਲਈ ਹੈ, ਤੁਸੀਂ ਕਹਿੰਦੇ ਵੀ ਲੋਕਾਂ ਦੀ ਸਹਿਮਤੀ ਨਹੀਂ ਹੈਗੀ। ਕੱਲ੍ਹ ਵੀ ਉਹਨਾਂ ਨੇ ਕਿਹਾ ਖੁਦ ਸੈਸ਼ਨ ਵਿੱਚ।
ਬਿਲ ਬਿਲਕੁਲ ਨਹੀਂ ਗੀ। ਜਿਹੜਾ ਸੇਖੋਵਾਲ ਦੀ ਚਾਰ ਸੌ ਕਿੱਲਾ ਜ਼ਮੀਨ ਅੱਜ ਵੀ ਵਾਹ ਰਹੇ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਐਕੁਜੀਸ਼ਨ ਤੋਂ ਬਾਅਦ ਕਿਸਾਨ ਉੱਥੇ ਡਟੇ ਹੋਏ ਨੇ ਔਰ ਉਹ ਵਾਹ ਰਹੇ ਨੇ। ਔਰ ਉਹਨਾਂ ਨੇ ਜਿਹੜਾ ਆਮ ਇਜਲਾਸ ਕੀਤਾ, ਪਿੰਡ ਨੇ ਇਕੱਠਾ ਕਰਕੇ ਨੱਬੇ ਪਰਸੈਂਟ ਪਿੰਡ ਨੇ ਕਹਿਤਾ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। No government can acquire that land without the consent and concurrence of the residents of that village. ਇਹ ਲੈਂਡ ਐਕੁਜੀਸ਼ਨ ਐਕਟ ਵਿੱਚ ਬਹੁਤ ਕਲੀਅਰਲੀ ਸਭ ਕੁਝ ਦਰਜ ਕੀਤਾ ਗਿਆ ਹੈ।
ਸੀਚੇਵਾਲ ਸਾਹਿਬ ਨੇ ਇੱਕ ਗੱਲ ਕਹੀ ਹੈ, ਜੇ ਅਸੀਂ ਚੰਗਾ ਕੀਤਾ ਸਾਨੂੰ ਇਨਾਮ ਦੇ ਦੇਣਾ, ਜੇ ਨਹੀਂ ਚੰਗਾ ਕੀਤਾ ਤਾਂ ਲੋਕ ਫੈਸਲਾ ਕਰ ਲੈਣ। ਦਸ ਤਰੀਕ ਨੂੰ ਇਕੱਠ ਹੈ ਮੱਤੇਵਾੜੇ। ਖੁਦ ਉਹਨਾਂ ਲੋਕਾਂ ਨੇ ਕਿਹਾ ਕਿ ਸੀਚੇਵਾਲ ਸਾਹਿਬ ਆ ਕੇ ਸਾਨੂੰ ਕਹਿ ਦੇਣ ਕਿ ਰਾਜਨੀਤੀ ਚੰਗੀ ਹੈ।
ਨਹੀਂ, ਮੈਂ ਹੀ ਕਹਿ ਰਿਹਾ, ਸੀਚੇਵਾਲ ਸਾਹਿਬ ਤੋਂ ਸਾਨੂੰ ਬਹੁਤ ਉਮੀਦ ਆ, ਕਿਉਂਕਿ ਦੇਖੋ, ਗੱਲ ਇਹ ਆ ਕਿ ਰਾਜ ਸਭਾ ਦਾ ਮੈਂਬਰ ਬਣਨਾ ਤੇ ਫਿਰ ਸਾਰੇ ਆਪਣੇ ਪਿਛਲੇ ਕੀਤੇ ਹੋਏ ਕਈ ਦਹਾਕਿਆਂ ਤੇ ਕੰਮ ਉਹ ਕਦੀ ਕੰਪਰੋਮਾਈਜ਼ ਨਹੀਂ ਕਰਨਗੇ। I am very sure. ਮੇਰੇ ਜ਼ਿਲ੍ਹੇ ਦੇ ਨੇ, ਸਾਡੇ ਲਾਗੇ ਰਹਿੰਦੇ ਨੇ ਉੱਥੇ, ਇਹਨਾਂ ਦਾ ਸੁਲਤਾਨਪੁਰ ਦੇ ਨੇੜੇ, ਸ਼ਾਇਦ ਜਲੰਧਰ ਜ਼ਿਲ੍ਹੇ 'ਚ ਪੈਂਦਾ ਹੋਊਗਾ ਸੀਚੇਵਾਲ ਪਿੰਡ ਜਾਂ ਕਪੂਰਥਲਾ 'ਚ ਪੈਂਦਾ, ਆਮ ਨਾਟ ਸ਼ੋਰ। ਤੇ ਬੜੇ ਅੱਛਾ ਕੰਮ ਕੀਤਾ ਇਹਨਾਂ ਨੇ। ਗੁਰੂ ਨਾਨਕ ਸਾਹਿਬ ਦਾ ਜਿਹੜਾ ਉਹ ਡਰੇਨ ਕਨਸਟੈਂਟਲੀ ਸਾਫ਼ ਕਰਾ ਕੇ ਉਹਦੇ ਤੇ ਬਹੁਤ ਕੰਮ ਕੀਤਾ ਵਾ ਔਰ ਬੜੇ ਇਹਨਾਂ ਨੂੰ ਲੋਕਾਂ ਨੇ ਮਾਣ ਸਤਿਕਾਰ ਦਿੱਤਾ। ਮੈਨੂੰ ਅਸੀਂ ਬੁਲਾਵਾਂਗੇ ਉਹਨਾਂ ਨੂੰ ਦਸ ਤਰੀਕ ਨੂੰ। ਜਿਹੜੇ ਆਰਗੇਨਾਈਜ਼ਰਸ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸੀਚੇਵਾਲ ਸਾਹਿਬ ਨੂੰ ਉੱਥੇ ਜ਼ਰੂਰ ਸੱਦਿਆ ਜਾਵੇ।